Welcome ਹੈ ਤੁਹਾਡਾ ਇਸ YouTube channel ਤੇ। ਇਸ YouTube channel ਤੇ Job ਨਾਲ ਸੰਬੰਧਿਤ ਸਾਰੀ ਜਾਣਕਾਰੀ ਦਿੱਤੀ ਜਾਂਦੀ ਹੈ। ਅੱਜ ਦੀ ਕੀ ਹੈ ਅਪਡੇਟ, ਕੀ ਹੈ ਭਰਤੀਆਂ ਬਾਰੇ ਨਵੀਂ ਜਾਣਕਾਰੀ, ਇਸ ਦੀ ਗੱਲ ਕਰਾਂਗੇ। ਪੰਜਾਬ 'ਚ ਆਈ ਇੱਕ ਹੋਰ ਨਵੀਂ ਭਰਤੀ, ਪੰਜਾਬ ਯੂਨੀਵਰਸਿਟੀ ਪਟਿਆਲਾ ਵੱਲੋਂ ਪ੍ਰੋਫੈਸਰਾਂ ਦੀ ਨਵੀਂ ਭਰਤੀ ਕੱਢੀ ਗਈ ਹੈ। ਇਸ ਦਾ ਅੱਜ ਨੌਂ ਤਰੀਕ ਨੂੰ ਨਵਾਂ ਨੋਟੀਫਿਕੇਸ਼ਨ ਜਾਰੀ ਹੋ ਚੁੱਕਾ ਹੈ। ਕੀ ਹੈ ਨੋਟੀਫਿਕੇਸ਼ਨ, ਕੀ ਯੋਗਤਾ ਰੱਖੀ ਗਈ ਹੈ, ਉਮਰ ਹੱਦ ਕਿੰਨੀ ਹੈ, ਫੀਸ ਕੀ ਹੈ, ਆਖਰੀ ਤਰੀਕ ਕਿੰਨੀ ਹੈ, ਸਿਲੈਕਸ਼ਨ ਪ੍ਰੋਸੈਸ ਕਿਵੇਂ ਰਹਿਣ ਵਾਲਾ ਹੈ, ਇਸ ਦੀ ਪੂਰੀ ਜਾਣਕਾਰੀ ਇਸ ਵੀਡੀਓ ਵਿੱਚ ਦਿੱਤੀ ਜਾਵੇਗੀ। ਜੇਕਰ ਚੈਨਲ ਤੇ ਪਹਿਲੀ ਵਾਰੀ ਆਏ ਹੋ ਤਾਂ ਚੈਨਲ ਨੂੰ ਹੁਣੇ ਸਬਸਕ੍ਰਾਈਬ ਕਰ ਲਓ ਤੇ ਬੈਲ ਬਟਨ ਨੂੰ ਵੀ ਪ੍ਰੈਸ ਕਰ ਲਓ, ਤਾਂ ਜੋ ਆਉਣ ਵਾਲੀ ਹਰੇਕ Job ਬਾਰੇ ਸੰਬੰਧਿਤ ਜਾਣਕਾਰੀ ਤੁਹਾਨੂੰ ਸਭ ਤੋਂ ਪਹਿਲਾਂ ਇਸ ਚੈਨਲ ਤੇ ਮਿਲਦੀ ਰਹੇ। ਅਪ ਵੀਡੀਓ ਨੂੰ ਸ਼ੇਅਰ ਵੀ ਕਰਨਾ ਹੈ ਆਪਣੇ ਯਾਰਾਂ ਦੋਸਤਾਂ ਨੂੰ, ਤਾਂ ਕਿ ਸਮਾਂ ਰਹਿੰਦਿਆਂ ਉਹ ਵੀ ਇਹਨਾਂ ਪੋਸਟਾਂ ਨੂੰ ਅਪਲਾਈ ਕਰ ਸਕਣ। ਤੇ ਵੀਡੀਓ ਨੂੰ ਲਾਈਕ ਜ਼ਰੂਰ ਕਰਨਾ ਹੈ ਤੇ ਸ਼ੇਅਰ ਵੀ ਕਰਨਾ ਹੈ। ਵੇਖਦੇ ਹਾਂ ਅੱਜ ਦਾ ਨੋਟੀਫਿਕੇਸ਼ਨ। ਇਹ ਨੋਟੀਫਿਕੇਸ਼ਨ ਪੰਜਾਬੀ ਯੂਨੀਵਰਸਿਟੀ ਪਟਿਆਲਾ ਵੱਲੋਂ ਜਾਰੀ ਕੀਤਾ ਗਿਆ ਹੈ। ਮਿਤੀ ਨੌਂ ਤਿੰਨ ਦੋ ਹਜ਼ਾਰ ਚੌਵੀ ਨੂੰ ਇਹ ਨੋਟੀਫਿਕੇਸ਼ਨ ਜਾਰੀ ਹੋਇਆ ਹੈ। ਪੰਜਾਬ ਯੂਨੀਵਰਸਿਟੀ ਪਟਿਆਲਾ ਵੱਲੋਂ ਉਕਤ ਵਿਗਿਆਪਨ ਅਨੁਸਾਰ ਵੱਖ-ਵੱਖ ਵਿਭਾਗਾਂ ਦੀਆਂ ਅਧਿਆਪਕ ਅਸਾਮੀਆਂ ਨੂੰ ਭਰਨ ਸੰਬੰਧੀ ਵੇਰਵਾ ਹੇਠ ਲਿਖੇ ਅਨੁਸਾਰ ਹੈ। ਦੋ ਤਰ੍ਹਾਂ ਦੀਆਂ ਪੋਸਟਾਂ ਨੇ। ਐਸੋਸੀਏਟ ਪ੍ਰੋਫੈਸਰ, ਜਿਸ ਦੀ ਤਨਖਾਹ ਸਕੇਲ ਇੱਕ ਲੱਖ ਇਕੱਤੀ ਹਜ਼ਾਰ ਚਾਰ ਸੌ ਰੁਪਏ ਤੇ ਅਸਿਸਟੈਂਟ ਪ੍ਰੋਫੈਸਰ, ਜਿਸ ਦੀ ਤਨਖਾਹ ਸਤਵੰਜਾ ਹਜ਼ਾਰ ਰੁਪਏ ਸਤਵੰਜਾ ਹਜ਼ਾਰ ਸੱਤ ਸੌ ਰੁਪਏ ਹੈ। ਕੀ ਕੀ ਅਸਾਮੀਆਂ ਨੇ, ਇਸ ਦੀ ਗੱਲ ਕਰਦੇ ਹਾਂ। ਨੰਬਰ ਇੱਕ ਤੇ ਸੰਗੀਤ ਵਿਭਾਗ ਵਿੱਚ ਅਸਿਸਟੈਂਟ ਪ੍ਰੋਫੈਸਰ ਦੀਆਂ ਦੋ ਅਸਾਮੀਆਂ ਜਨਰਲ ਕੈਟਾਗਰੀ ਦੀਆਂ, ਇੱਕ ਐਸ ਸੀ ਦੀ, ਇੱਕ ਈ ਐਸ ਐਮ ਦੀ, ਵੂਮੈਨ ਦੀ, ਈ ਐਸ ਐਮ ਵੂਮੈਨ ਦੀ। ਟੋਟਲ ਚਾਰ ਅਸਾਮੀਆਂ ਹੋ ਗਈਆਂ। ਡਾਂਸ ਵਿਭਾਗ ਵਿੱਚ ਅਸਿਸਟੈਂਟ ਪ੍ਰੋਫੈਸਰ ਦੀਆਂ ਜਨਰਲ ਦੀਆਂ ਦੋ, ਐਸ ਸੀ ਦੀ ਇੱਕ। ਰੰਗਮੰਚ ਅਤੇ ਫਿਲਮ ਪ੍ਰੋਡਿਊਸਰ ਦੀਆਂ ਵਿਭਾਗ ਵਿੱਚ ਅਸਿਸਟੈਂਟ ਪ੍ਰੋਫੈਸਰ ਦੀਆਂ ਤਿੰਨ ਜਨਰਲ ਦੀਆਂ, ਇੱਕ ਵੂਮੈਨ ਲਈ। ਸਰਦਾਰ ਸੋਭਾ ਸਿੰਘ ਫਾਈਨ ਆਰਟਸ ਵਿਭਾਗ ਵਿੱਚ ਅਸਿਸਟੈਂਟ ਪ੍ਰੋਫੈਸਰ ਦੀ ਇੱਕ ਜਨਰਲ ਦੀ, ਇੱਕ ਐਸ ਸੀ ਦੀ।
ਜੇ ਅੱਗੇ ਗੱਲ ਕਰੀਏ ਸੰਸਕ੍ਰਿਤ ਅਤੇ ਪਾਲੀ ਵਿਭਾਗ ਵਿੱਚ ਅਸਿਸਟੈਂਟ ਦੀਆਂ, ਇੱਕ ਜਨਰਲ ਦੀ, ਇੱਕ ਐਸਸੀ ਦੀ। ਪਰਸ਼ੀਅਨ, ਉਰਦੂ ਅਤੇ ਅਰਬਿਕ ਵਿਭਾਗ ਵਿੱਚ ਅਸਿਸਟੈਂਟ ਪ੍ਰੋਫੈਸਰ ਦੀਆਂ ਫਾਰਸੀ, ਉਰਦੂ ਦੀ ਇੱਕ, ਜਨਰਲ ਐਸਸੀ ਦੀ ਇੱਕ। ਉਸ ਤੋਂ ਬਾਅਦ ਪੰਜਾਬੀ ਵਿਭਾਗ ਵਿੱਚ ਐਸੋਸੀਏਟ ਪ੍ਰੋਫੈਸਰ ਦੀਆਂ ਦੋ ਤੇ ਅਸਿਸਟੈਂਟ ਪ੍ਰੋਫੈਸਰ ਦੀ ਇੱਕ ਅਸਾਮੀ ਹੈ। ਅੱਗੇ ਕੀ Punjab School of Law assistant professor ਦੀਆਂ ਚਾਰ, ਚਾਰ ਜਨਰਲ ਦੀਆਂ, ਜਿਸ ਵਿੱਚ ਇੱਕ ਵੂਮਨ ਦੀ ਹੈ, ਇੱਕ ਐਸਸੀ ਦੀ, ਇੱਕ ਈ ਐਸ ਐਮ ਦੀ ਵੂਮਨ ਲਈ ਉਹ ਵੀ ਹੈ। ਇਸ ਤੋਂ ਅੱਗੇ ਜੀਓਲੋਜੀ ਅਤੇ ਵਾਤਾਵਰਨ ਵਿਭਾਗ ਵਿੱਚ ਐਸੋਸੀਏਟ ਪ੍ਰੋਫੈਸਰ ਦੀ ਇੱਕ, ਅਸਿਸਟੈਂਟ ਪ੍ਰੋਫੈਸਰ ਦੀਆਂ ਦੋ ਜਨਰਲ ਦੀਆਂ, ਜਿਸ ਵਿੱਚ ਇੱਕ ਈ ਡਬਲਯੂ ਐਸ ਵੂਮਨ ਲਈ, ਇੱਕ ਈ ਐਸ ਐਮ ਵੂਮਨ ਲਈ, ਇੱਕ ਬੀ ਸੀ ਵੂਮਨ ਲਈ, ਇੱਕ ਐਸ ਸੀ ਤੇ ਇੱਕ ਹੈਂਡੀਕੈਪਡ ਵੂਮਨ ਲਈ। ਇਸ ਤੋਂ ਅੱਗੇ ਕੈਮਿਸਟਰੀ ਵਿਭਾਗ ਐਸੋਸੀਏਟ ਦੀ ਪ੍ਰੋਫੈਸਰ ਦੀ ਇੱਕ ਅਸਾਮੀ, ਅਸਿਸਟੈਂਟ ਦੀ ਇੱਕ, ਈ ਐਸ ਐਮ ਵੂਮਨ ਦੀ ਇੱਕ, B S B J B S C woman ਦੀ ਇੱਕ, ਐਸ ਸੀ ਇੱਕ, ਜਨਰਲ ਈ ਡਬਲਯੂ ਐਸ ਵੂਮਨ ਦੀ। ਫਿਜ਼ਿਕਸ ਵਿਭਾਗ ਵਿੱਚ ਐਸੋਸੀਏਟ ਪ੍ਰੋਫੈਸਰ ਦੀ ਇੱਕ, ਅਸਿਸਟੈਂਟ ਪ੍ਰੋਫੈਸਰ ਦੀਆਂ ਦੋ ਜਨਰਲ ਦੀਆਂ, ਦੋ ਈ ਐਸ ਐਮ, ਜਿਸ ਵਿੱਚ ਇੱਕ ਵੂਮਨ ਦੀ, ਇੱਕ ਹੈਂਡੀਕੈਪਟ ਦੀ, ਇੱਕ ਬੀ ਸੀ ਦੀ, ਇੱਕ ਐਸ ਸੀ ਦੀ, ਈ ਐਸ ਐਮ ਦੀ। ਰਾਜਨੀਤਿਕ ਵਿਭਾਗ ਵਿੱਚ ਅਸਿਸਟੈਂਟ ਪ੍ਰੋਫੈਸਰ ਦੀਆਂ ਤਿੰਨ ਜਨਰਲ ਦੀਆਂ, ਇੱਕ ਵੂਮਨ ਲਈ, ਦੋ ਐਸ ਸੀ, ਇੱਕ ਵੂਮਨ ਲਈ। ਸਮਾਜ ਸਮਾਜ ਵਿਗਿਆਨ ਅਤੇ ਸਮਾਜਿਕ ਮਾਨਵ ਵਿਗਿਆਨ ਵਿਭਾਗ ਵਿੱਚ ਅਸਿਸਟੈਂਟ ਪ੍ਰੋਫੈਸਰ ਦੀ ਇੱਕ ਜਨਰਲ ਦੀ, ਇੱਕ ਐਸ ਸੀ ਦੀ, ਇੱਕ ਈ ਐਸ ਐਮ ਵੂਮਨ ਦੀ ਹੈ। ਫਿਲਾਸਫੀ ਵਿਭਾਗ ਵਿੱਚ ਅਸਿਸਟੈਂਟ ਦੀ ਪ੍ਰੋਫੈਸਰ ਦੀ ਇੱਕ ਜਨਰਲ ਦੀ, ਇੱਕ ਐਸ ਸੀ ਦੀ। ਗੁਰੂ ਗੋਬਿੰਦ ਸਿੰਘ ਧਰਮ ਅਧਿਐਨ ਵਿਭਾਗ ਵਿੱਚ ਅਸਿਸਟੈਂਟ ਪ੍ਰੋਫੈਸਰ ਦੀ ਦੋ ਐਸ ਸੀ ਦੀਆਂ, ਇੱਕ ਵੂਮਨ ਦੀ ਹੈ, ਇੱਕ ਈ ਐਸ ਐਮ ਇੱਕ ਵੂਮਨ ਦੀ ਹੈ, ਇੱਕ ਬੀ ਸੀ ਦੀ ਵੂਮਨ ਦੀ। ਭਾਸ਼ਾ ਵਿਭਾਗ ਅਤੇ ਪੰਜਾਬੀ ਕੋਸ਼ਕਾਰੀ ਵਿਭਾਗ ਵਿੱਚ ਅਸਿਸਟੈਂਟ ਪ੍ਰੋਫੈਸਰ ਦੋ ਜਨਰਲ ਦੀ, ਇੱਕ ਐਸ ਦੀ। ਲਾ ਤਿੰਨ ਸਾਲ ਕੋਰਸ, ਅਸਿਸਟੈਂਟ ਪ੍ਰੋਫੈਸਰ ਤਿੰਨ ਜਨਰਲ ਦੀ ਤੇ ਇੱਕ ਐਸ ਸੀ ਦੀ ਹਨ। ਇਹ ਪੋਸਟਾਂ ਨੇ ਜਿਹੜੀਆਂ ਪੰਜਾਬੀ ਵਿਭਾਗ ਪਟਿਆਲਾ ਵੱਲੋਂ ਕੱਢੀਆਂ ਗਈਆਂ ਹਨ। ਇਹਨਾਂ ਪੋਸਟਾਂ ਲਈ ਜੇ ਫੀਸ ਦੀ ਗੱਲ ਕਰੀਏ, ਐਸ ਸੀ ਤੇ ਐਸ ਟੀ ਵਾਸਤੇ Ex serviceman, E W S, physical handicapped, S C, B C, ex serviceman ਦੇ ਲਈ ਸਾਢੇ ਸੱਤ ਸੌ ਰੁਪਏ ਫੀਸ, ਜੀ ਐਸ ਟੀ ਮਿਲਾ ਕੇ ਇੱਕ ਸੌ ਪੈਂਤੀ ਤੇ ਟੋਟਲ ਅੱਠ ਸੌ ਪਚਾਸੀ ਰੁਪਏ। ਬਾਕੀ ਸਾਰਾ ਕੈਟਾਗਰੀ ਵਾਸਤੇ ਹਜ਼ਾਰ ਰੁਪਈਆ, ਇੱਕ ਸੌ ਅੱਸੀ ਰੁਪਏ ਜੀ ਐਸ ਟੀ ਤੇ ਗਿਆਰਾਂ ਸੌ ਅੱਸੀ ਰੁਪਏ ਫੀਸ ਪੇ ਕਰਨੀ ਪਵੇਗੀ। ਜੇਕਰ ਕੁਆਲੀਫਿਕੇਸ਼ਨ ਦੀ ਗੱਲ ਕਰੀਏ ਤਾਂ ਯੂ ਜੀ ਸੀ ਦੋ ਹਜ਼ਾਰ ਅਠਾਰਾਂ ਦੀ ਗਾਈਡਲਾਈਨ ਦੇ ਅਨੁਸਾਰ ਕੁਆਲੀਫਿਕੇਸ਼ਨ ਦੀ ਮੰਗ ਕੀਤੀ ਗਈ ਹੈ। ਇਸ ਤੋਂ ਇਲਾਵਾ ਕੁਝ ਹੋਰ ਨੋਟਿਸ ਦਿੱਤਾ ਗਿਆ ਹੈ, ਇਸ ਨੂੰ ਤੁਸੀਂ ਰੀਡ ਕਰ ਲੈਣਾ ਹੈ, ਕੀ ਕੀ ਹਦਾਇਤਾਂ ਨੇ ਉਸ ਦਿੱਤੀਆਂ ਗਈਆਂ ਹਨ। ਜੇ ਆਨਲਾਈਨ ਲਾਸਟ ਡੇਟ ਕਰੀਏ ਤੇ ਆਨਲਾਈਨ ਲਾਸਟ ਡੇਟ ਹੈ ਇੱਕ ਚਾਰ ਦੋ ਹਜ਼ਾਰ ਚੌਵੀ ਤੱਕ ਤੁਸੀਂ ਆਨਲਾਈਨ ਐਪਲੀਕੇਸ਼ਨ ਭਰ ਸਕਦੇ ਹੋ, ਜਿਸ ਦੀ ਲਾਸਟ ਡੇਟ ਇੱਕ ਚਾਰ ਦੋ ਹਜ਼ਾਰ ਚੌਵੀ, ਇੱਕ ਅਪ੍ਰੈਲ ਦੋ ਹਜ਼ਾਰ ਚੌਵੀ ਤੱਕ ਆਨਲਾਈਨ ਕਰ ਸਕਦੇ ਹੋ। ਆਨਲਾਈਨ ਹੀ ਕੀਤੀਆਂ ਜਾਣਗੀਆਂ। ਇਸ ਤੋਂ ਇਲਾਵਾ ਬਿਨੈਕਾਰ ਨੇ ਆਨਲਾਈਨ ਭਰੇ ਫਾਰਮ, ਕਾਪੀ, ਸਾਰੇ ਦਸਤਾਵੇਜ਼ ਸੈਲਫ ਅਟੈਸਟਡ ਕਰਕੇ ਸੋਲਾਂ ਚਾਰ ਦੋ ਹਜ਼ਾਰ ਚੌਵੀ ਤੱਕ ਯੂਨੀਵਰਸਿਟੀ ਦੇ ਤੁਹਾਡੇ ਸਾਹਮਣੇ ਐਡਰੈਸ ਦਿੱਤਾ ਹੋਇਆ, ਇਸ ਐਡਰੈਸ 'ਤੇ ਭੇਜਣੇ ਨੇ, ਪਲੱਸ ਦੋ ਲਿਫਾਫੇ ਜਿਸ ਦੇ ਉੱਤੇ ਸੈਲਫ ਐਡਰੈਸ ਲਿਖਿਆ ਹੋਵੇ ਅਤੇ ਪੱਚੀ ਪੱਚੀ ਰੁਪਏ ਦੀਆਂ ਟਿਕਟਾਂ ਲੱਗੀਆਂ ਹੋਣ। ਇਹ ਸੀ ਅੱਜ ਦੀ ਰੇਟ ਇਹ ਸੀ ਅੱਜ ਦੀ ਜਾਣਕਾਰੀ। ਜੇਕਰ ਜਾਣਕਾਰੀ ਚੰਗੀ ਲੱਗੀ ਤਾਂ ਵੀਡੀਓ ਨੂੰ ਲਾਈਕ ਕਰ ਦਿਓ, ਸ਼ੇਅਰ ਕਰ ਦਿਓ, ਆਪਣੇ ਯਾਰਾਂ ਦੋਸਤਾਂ ਨੂੰ ਵੀ ਸ਼ੇਅਰ ਕਰੋ। ਜੇ ਚੈਨਲ 'ਤੇ ਪਹਿਲੀ ਵਾਰੀ ਵਿਜ਼ਿਟ ਕੀਤਾ ਹੈ ਤਾਂ ਚੈਨਲ ਨੂੰ ਸਬਸਕ੍ਰਾਈਬ ਕਰਕੇ ਬੈਲ ਬਟਨ ਨੂੰ ਵੀ ਪ੍ਰੈਸ ਕਰ ਲਓ, ਤਾਂ ਜੋ ਆਉਣ ਵਾਲੇ ਹੋਰ ਵੀਡੀਓ ਦੀ ਜਾਣਕਾਰੀ ਵੀ ਮਿਲਦੀ ਰਹੇ, ਕਿਉਂਕਿ ਇਸ ਚੈਨਲ 'ਤੇ ਪੰਜਾਬ ਦੀਆਂ ਭਰਤੀਆਂ ਨਾਲ ਸੰਬੰਧਿਤ।